ਮੁੰਡਿਆਂ ਵਾਲੇ ਮੰਗਦੇ ਕਾਰਾਂ, ਮੈਂ ਕਾਰਾਂ ਕਿੱਥੋਂ ਲਿਆਉਂਗੀ?
ਅੱਜ ਦੀ ਲੋਹੜੀ ਬਹੁਤ ਖਾਸ ਹੈ। ਅੱਜ ਸਾਡੀ ਧੀ ਜੋਤ ਦੀ ਪਹਿਲੀ ਲੋਹੜੀ ਹੈ।
ਹਾਂ ਹਾਂ, ਆਪਾਂ ਤਾਂ ਖੁਦ ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਲੋਹੜੀ ਸਿਰਫ ਸਰ, ਤੁਸੀਂ ਇੱਕ ਗੱਲ ਦੇਖੋ, ਅੱਜ ਕੱਲ ਆਪਣਾ ਸਮਾਜ ਫੇਰ ਵੀ ਇਹਨਾਂ ਨੂੰ ਦੂਸਰਾ ਸਥਾਨ ਦੇ ਰਿਹਾ ਹੈ। ਬਸ ਆਪਾਂ ਲੋਕਾਂ ਦੀ ਇਹ ਸੋਚ ਹੀ ਬਦਲਣੀ ਹੈ।
विज्ञान में, भक्ति में, साहित्य और कला में।
ਇਹ ਰੱਬ ਵੱਲ ਵੇਖ ਕੇ ਹੱਸੀ ਸੀ ਤੇ ਗੂਠਾ ਜਾਂਦੀ ਚੱਬੀ ਸੀ। ਜਿਹੜੀ ਧੀ ਮੇਰੀ ਅੱਜ ਜੱਜ ਬਣੀ, ਇਹ ਝਾੜੀਆਂ ਵਿੱਚੋਂ ਲੱਭੀ ਸੀ, ਇਹ ਝਾੜੀਆਂ ਵਿੱਚੋਂ ਲੱਭੀ ਸੀ।
ਮੈਨੂੰ ਉਪਕਾਰ ਸੇਵਾ ਸੁਸਾਇਟੀ ਨਾਲ ਜੁੜੇ ਨੂੰ ਤਿੰਨ ਸਾਲ ਹੋ ਗਏ ਨੇ। ਇਹਨਾਂ ਤਿੰਨ ਸਾਲਾਂ ਦੇ ਵਿੱਚ ਮੈਂ ਇੱਕ ਸੁਸਾਇਟੀ ਨਹੀਂ, ਇੱਕ ਰੱਬ ਰੂਪੀ ਆਰਗੇਨਾਈਜੇਸ਼ਨ ਦੇਖੀ ਹੈ, ਜਿਹੜੀ ਕਿ ਇੰਨੇ ਚੰਗੇ ਕੰਮ ਕਰ ਰਹੀ ਹੈ, ਜਿਨ੍ਹਾਂ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਤਾਂ ਨਾਮੁਮਕਿਨ ਹੈ। ਅੱਜ ਦਾ ਜਿਹੜਾ ਫੰਕਸ਼ਨ ਹੈ, ਲੋਹੜੀ ਦਾ ਫੰਕਸ਼ਨ, ਧੀਆਂ ਦੀ ਲੋਹੜੀ ਦਾ ਫੰਕਸ਼ਨ, ਧੀਆਂ ਦੀ ਲੋਹੜੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਜੋ ਉਪਕਾਰ ਸੇਵਾ ਸੁਸਾਇਟੀ ਨੇ ਇਸ ਪੂਰੇ ਜ਼ਿਲ੍ਹੇ ਛੱਡੋ, ਪੂਰੇ ਪੰਜਾਬ ਦੇ ਵਿੱਚ ਧੀਆਂ ਦੇ ਲਈ ਜੋ ਉਪਰਾਲੇ ਕੀਤੇ ਹਨ, ਇਹ ਸ਼ਲਾਘਾਯੋਗ ਹਨ। ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਏ, ਉਨੀ ਘੱਟ। ਕੱਲ੍ਹ ਦੇ ਅਖਬਾਰ ਦੀ ਰਿਪੋਰਟ ਸੀ, ਜਿਸ ਦੇ ਵਿੱਚ ਲਿਖਿਆ ਸੀ ਕਿ ਪੰਜਾਬ ਦੇ ਵਿੱਚ ਧੀਆਂ ਦੀ ਗਿਣਤੀ ਮੁੰਡਿਆਂ ਦੇ ਪ੍ਰਤੀ ਘਟ ਰਹੀ ਹੈ। ਇਹ ਬਹੁਤ ਹੀ ਨਿਰਾਸ਼ਾਜਨਕ ਰਿਪੋਰਟ ਹੈ, ਮਗਰ ਇੱਕ ਉਪਕਾਰ ਸੁਸਾਇਟੀ ਤੇ ਇਹੋ ਜਿਹੀਆਂ ਜੇ ਕੁਝ ਹੋਰ ਸੁਸਾਇਟੀਆਂ ਖੜੀਆਂ ਹੋ ਜਾਣ ਤਾਂ ਆਹ ਜਿਹੜਾ ਨੰਬਰ ਹੈ, ਇਹਨੂੰ ਸਹੀ ਕੀਤਾ ਜਾ ਸਕਦਾ ਹੈ।
ਅੱਜ ਇਕੱਤੀ ਬੱਚਿਆਂ ਨੂੰ, ਨੌਜਵਾਨੀ ਬੱਚਿਆਂ ਨੂੰ, ਉਹਨਾਂ ਨੂੰ ਜੋ ਹੈ ਲੋਹੜੀ ਦਾ ਜੋ ਹੈ ਤਿਉਹਾਰ ਮਨਾਇਆ ਗਿਆ। ਇੱਕ ਨਵੀਂ ਪਰੰਪਰਾ ਜੋ ਸ਼ੁਰੂ ਕੀਤੀ ਹੋਈ ਹੈ ਸਮਾਜ ਨੇ, ਤਾਂ ਕਿ ਜੋ ਡਿਫਰੈਂਸ ਹੈ ਮੁੰਡੇ ਤੇ ਕੁੜੀਆਂ 'ਚ, ਉਹਨਾਂ ਨੂੰ ਆਪਾਂ ਕਮ ਕਰ ਸਕੀਏ ਔਰ ਬੱਚਿਆਂ ਨੂੰ ਬੱਚਿਆਂ ਦੀ ਤਰ੍ਹਾਂ ਸਮਝ ਸਕੀਏ, ਮੁੰਡੇ ਕੁੜੀਆਂ ਨਾਲ ਫਰਕ ਨਾ ਕਰ ਸਕੀਏ। ਇਸ ਲਈ ਅਸੀਂ ਕੁੜੀਆਂ ਦਾ ਇਹ ਜੋ ਹੈ ਲੋਹੜੀ ਮਨਾ ਕਰਕੇ ਸਮਾਜ 'ਚ ਜੋ ਰਿਵਾਜ਼ ਇੱਕ ਡਿਫਰੈਂਸ ਹੈ, ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਇਕੱਤੀ ਬੱਚਿਆਂ ਨੂੰ ਜੋ ਹੈ ਅੱਜ ਲੋਹੜੀ ਦਾ ਤਿਉਹਾਰ ਅਸੀਂ ਨੌਜੰਮੀਆਂ ਦਾ ਮਨਾਇਆ ਹੈ।
ਦੋ ਹਜ਼ਾਰ ਚੌਦਾਂ ਤੋਂ ਜੋ ਨਵਜੰਮੀ ਬੱਚੀ ਹੈ, ਉਹਨਾਂ ਦੀ ਲੋਹੜੀ ਮਨਾ ਰਹੇ ਹਾਂ, ਕਿਉਂਕਿ ਲੜਕੇ ਦੀ ਲੋਹੜੀ ਤਾਂ ਹਰੇਕ ਹੀ ਮਨਾਉਂਦਾ ਹੈ, ਲੜਕੀ ਦੀ ਲੋਹੜੀ ਕੋਈ ਨਹੀਂ ਮਨਾਉਂਦਾ। ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਲੜਕਾ ਲੜਕੀ ਬਰਾਬਰ ਨੇ ਔਰ ਅਸੀਂ ਲਗਭਗ ਅਸੀਂ ਆਏ ਸਾਲ ਵੀ ਚਾਰ ਸੌ ਦੇ ਆਸ-ਪਾਸ ਅਸੀਂ ਵੀ ਪਿੰਡਾਂ ਦੇ ਵਿੱਚ ਲੋਹੜੀ ਵੰਡਦੇ ਹਾਂ ਬੇਟੀਆਂ ਦੀ। ਇਸ ਵਾਰ ਅਸੀਂ ਅੱਜ ਅਸੀਂ ਵੀ ਇਕੱਤੀ ਬੱਚਿਆਂ ਦੀ ਦੀ ਲੋਹੜੀ ਮਨਾਈ ਹੈ ਔਰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਲੜਕੇ ਅਤੇ ਲੜਕ ਲੜਕੀਆਂ ਬਰਾਬਰ ਨੇ।
ਨਾ ਕੁੱਖ ਵਿੱਚ ਕਤਲ ਕਰਾ ਅੰਮੀਏ, ਮੈਨੂੰ ਜੱਗ ਵੇਖਣ ਦਾ ਚਾਅ ਅੰਮੀਏ, ਮੈਨੂੰ ਵੀ ਜੱਗ ਵਿਖਾ ਅੰਮੀਏ, ਮੇਰੀ ਵੀ ਲੋਹੜੀ ਮਨਾ ਅੰਮੀਏ। ਅੱਜ ਦਾ ਜਿਹੜਾ ਹੈਗਾ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਵੱਲੋਂ ਧੀਆਂ ਦੀ ਲੋਹੜੀ ਦੇ ਸੰਬੰਧ ਦੇ ਵਿੱਚ ਬਹੁਤ ਹੀ ਅੱਛਾ ਪ੍ਰੋਗਰਾਮ ਉਲੀਕਿਆ ਗਿਆ। ਇਸ ਦੇ ਵਿੱਚ ਇਹੀ ਸੰਦੇਸ਼ ਦਿੰਦਾ ਹੈ ਕਿ ਅੱਜ ਕੱਲ੍ਹ ਜਿਹੜਾ ਹੈਗਾ ਭਰੂਣ ਹੱਤਿਆ, ਜੋ ਕਿ ਲੜਕੀ ਨੂੰ ਕੋਈ ਵੀ ਮਾਂ ਬਾਪ ਪੈਦਾ ਕਰਨ ਦੇ ਲਈ ਇੱਛੁਕ ਨਹੀਂ ਹੁੰਦੇ, ਮੇਨ ਇਹਨਾਂ ਦਾ ਜਿਹੜਾ ਹੈਗਾ ਮੁੱਦਾ ਉਹ ਭਰੂਣ ਹੱਤਿਆ ਨੂੰ ਰੋਕਣਾ ਹੈਗਾ ਅਤੇ ਬੱਚਿਆਂ ਨੂੰ ਜਿਹੜਾ ਹੈਗਾ ਲੜਕਿਆਂ ਦੇ ਸਮਾਨ, ਕੁੜੀਆਂ ਨੂੰ ਮੁੰਡਿਆਂ ਦੇ ਸਮਾਨ ਅਧਿਕਾਰ ਦੇਣ ਦਾ। ਜੇਕਰ ਆਪਾਂ ਉਹਨਾਂ ਦੀ ਲੋਹੜੀ ਮਨਾਵਾਂਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਬੱਚਿਆਂ ਦੇ ਵਿਚਕਾਰ ਕੋਈ ਮਨਾਂ ਦੇ ਵਿੱਚ ਫਰਕ ਆਵੇਗਾ। ਉਹਨਾਂ ਨੂੰ ਵੀ ਲੱਗੂਗਾ ਕਿ ਸਾਡੀ ਵੀ ਇੰਪੋਰਟੈਂਸ ਜਿਹੜੀ ਹੈਗੀ ਹੈ ਉਹ ਲੜਕਿਆਂ ਦੇ ਬਰਾਬਰ ਹੀ ਹੈ। ਇਹ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ, ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਵੀ ਦੋ ਹਜ਼ਾਰ ਚੌਦਾਂ ਤੋਂ ਹਰ ਸਾਲ ਜਿਹੜਾ ਹੈਗਾ ਧੀਆਂ ਦੀ ਲੋਹੜੀ ਮਨਾਉਣ ਦਾ ਪ੍ਰੋਗਰਾਮ ਉਲੀਕਦੀ ਹੈ, ਇਹ ਬਹੁਤ ਹੀ ਅੱਛਾ ਉਪਰਾਲਾ ਹੈ।
ਐਂਡ ਰਾਈਟ now ਮੈਂ ਇਹ ਐਨ ਜੀ ਓ ਜੋ ਹੈ ਆਪਣਾ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ, ਇਹਨੂੰ ਐਜ਼ ਅ ਨਿਊਲੀ ਜੁਆਇਨ ਕੀਤਾ ਹੈ ਔਰ ਇਸ ਨੂੰ ਜੁਆਇਨ ਕਰਕੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ। ਅਤੇ ਜੋ ਆਪਣਾ ਇਸ ਸੁਸਾਇਟੀ ਦਾ ਜੋ ਮਕਸਦ ਹੈ ਭਰੂਣ ਹੱਤਿਆ ਅਤੇ ਨਸ਼ਾ ਮੁਕਤੀ, ਇਸ ਵਿੱਚ ਆਪਣਾ ਯੋਗਦਾਨ ਦੇਣ ਲਈ ਮੈਂ ਵੀ ਅੱਗੇ ਇਸ ਸੁਸਾਇਟੀ ਨਾਲ ਮੋਢਾ ਜੋੜ ਕੇ ਕੰਮ ਕਰਨਾ ਚਾਹੁੰਦੀ ਹਾਂ, ਕਿਉਂਕਿ ਬੀਇੰਗ ਅ ਗਰਲ ਮੈਨੂੰ ਇੱਕ ਪ੍ਰਿਵਿਲੇਜ ਮਿਲਿਆ ਕਿ ਮੈਂ ਧੀਆਂ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੀ ਹਾਂ। ਜਿਵੇਂ ਮੇਰੇ ਮਾਂ-ਬਾਪ ਨੇ ਮੈਨੂੰ ਹਮੇਸ਼ਾ ਪੜ੍ਹਾ ਲਿਖਾ ਕੇ ਵੱਡਾ ਕਰਕੇ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਵੀ ਚਾਹੁੰਦੀ ਹਾਂ ਹੋਰ ਧੀਆਂ ਵੀ ਇਸੇ ਤਰ੍ਹਾਂ ਅੱਗੇ ਆਉਣ।